ਇਸ ਸੰਕਟ ਨੂੰ ਟਲਿਆ ਨਾ ਸਮਝੀਏ। ਜਿਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ ਕਿ ਪਾਣੀ ਹੋਰ ਛੱਡਿਆ ਜਾ ਸਕਦਾ, ਹੋ ਸਕਦਾ ਇਸ ਸਮੱਸਿਆ ਦੇ ਨਾਲ ਵੀ ਸਾਨੂੰ ਲੰਬਾ ਸਮਾਂ ਜੂਝਣਾ ਪਵੇ। ਸੋ ਇਹਦੇ ਵਾਸਤੇ ਜਿਹੜੇ ਸਾਡੇ ਸਰੋਤ ਨੇ, ਉਹਨਾਂ ਦੀ ਸਹੀ ਵਰਤੋਂ ਜ਼ਰੂਰੀ ਹੈ।
ਸੰਗਤ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਲੋੜ ਤੋਂ ਵੱਧ ਆਪਣੇ ਕੋਲ ਤੁਸੀਂ ਨਾ ਸਟੋਰ ਕਰੋ, ਕਿਉਂਕਿ ਅਜੇ ਵੀ ਇੱਦਾਂ ਦੀ ਸੰਗਤ ਹੈ ਜਿਨ੍ਹਾਂ ਕੋਲ ਪਹੁੰਚ ਨਹੀਂ ਰਿਹਾ। ਸੋ ਪਲੀਜ਼ ਆਪਾਂ ਸੱਚ ਦਾ ਪੱਲਾ ਫੜੀਏ। ਜੇ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਲ ਖਾਣ ਜੋਗਾ ਹੈਗਾ ਤੇ ਤੁਹਾਡੇ ਤੋਂ ਅੱਗੇ ਵੀ ਕਈ ਬੰਦੇ ਬੈਠੇ ਨੇ ਜਿਨ੍ਹਾਂ ਤੱਕ ਅਜੇ ਤੱਕ ਟੀਮਾਂ ਪਹੁੰਚ ਨਹੀਂ ਸਕੀਆਂ, ਪਹਿਲਾਂ ਆਪਾਂ ਉਹਨਾਂ ਤੱਕ ਵੀ ਪਹੁੰਚਾ ਲਈਏ। ਜਦੋਂ ਉਹਨਾਂ ਕੋਲ ਵੀ ਇੱਕ ਵਾਰੀ ਪਹੁੰਚਦਾ ਹੋ ਜਾਊਗਾ, ਫਿਰ ਜਿੰਨਾ ਮਰਜ਼ੀ ਸਟੋਰ ਵੀ ਕੀਤਾ ਜਾ ਸਕਦਾ। ਜਦੋਂ ਵੀ ਕੋਈ ਟਰਾਲੀ ਆਉਂਦੀ ਆ, ਉਹ ਸੜਕ ਦੇ ਉੱਤੇ ਹੀ ਸਾਰੀ ਦੀ ਸਾਰੀ ਵਰਤਾਈ ਜਾਂਦੀ ਆ। ਸੜਕਾਂ ਤੋਂ ਉੱਤਰ ਕੇ ਜਿਹੜੇ ਪਿੰਡਾਂ ਤੱਕ ਬੋਟਸ ਦੇ ਨਾਲ ਖੜਨਾ ਸੀਗਾ ਜਾਂ ਜਿਨ੍ਹਾਂ ਤੇ ਤੁਰ ਕੇ ਲੈ ਕੇ ਜਾਣਾ ਸੀ, ਉੱਥੇ ਤੱਕ ਸਮਾਨ ਪਹੁੰਚ ਹੀ ਨਹੀਂ ਪਾ ਰਿਹਾ।
ਪਾਣੀ ਲੱਥਣ ਤੋਂ ਬਾਅਦ ਬਿਮਾਰੀ ਫੈਲਣ ਦਾ ਖਤਰਾ। ਕੁਛ ਇਲਾਕਿਆਂ 'ਚ ਪਾਣੀ ਲੱਥਾ ਸੀ, ਉੱਥੇ ਵੇਖ ਕੇ ਆਏ, Bir Singh ਹੁਣ ਮੇਰੇ ਨਾਲ ਸੀ, ਗਾਈਆਂ ਮਰੀਆਂ ਪਈਆਂ ਨੇ, ਉਹਨਾਂ ਦੀਆਂ ਬਾਡੀ ਡਿਸਪੋਜ਼ ਆਫ ਕਿਵੇਂ ਕਰਨੀਆਂ ਨੇ ਤਾਂ ਕਿ ਉਹਨਾਂ ਤੋਂ ਕੋਈ ਬਿਮਾਰੀ ਨਾ ਫੈਲ ਸਕੇ।
ਕਈ ਬਜ਼ੁਰਗਾਂ ਨੇ ਸਾਨੂੰ ਇਹ ਆਖਿਆ ਕਿ ਅੱਖਾਂ ਦੇ ਵਿੱਚ ਇਰੀਟੇਸ਼ਨ ਹੋਣੀ ਸ਼ੁਰੂ ਹੋ ਗਈ ਆ, ਹੱਥਾਂ ਪੈਰਾਂ ਦੇ ਜਿਹੜੇ ਆ ਵੱਢ ਹੁੰਦੇ ਨੇ, ਇਹ ਗਲਣੇ ਸ਼ੁਰੂ ਹੋ ਗਏ ਨੇ, ਹਨਾ।
ਪੰਜਾਬ ਇਸ ਟਾਈਮ ਬਹੁਤ ਵੱਡੀ ਮਾਰ ਦੇ ਹੇਠ ਹੈ। ਸੋ ਇਸ ਵਾਰ ਲੋੜ ਹੈ ਸਾਡੇ ਐਨ ਆਰ ਆਈ ਭਰਾਵਾਂ ਵਾਸਤੇ ਵੀ ਕਿ ਤੁਸੀਂ ਹੰਭਲਾ ਮਾਰੋ ਔਰ ਆਪਣੇ ਟਾਈਮ ਦਾ ਦਸਵੰਧ ਔਰ ਆਪਣੀ ਮਾਇਆ ਦਾ ਦਸਵੰਧ ਜਿਹੜਾ ਹੈਗਾ ਉਹ ਆਪੋ ਆਪਣੇ ਥਾਂ ਦੇ ਉੱਤੇ ਭੇਜ ਕੇ ਜਿਹੜਾ ਬਣਦਾ ਹੱਕ ਆ ਪੰਜਾਬ ਦਾ ਉਹ ਅਦਾ ਕਰੀਏ।